ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਬੜੇ ਹੀ ਪਿਆਰ ਸਤਿਕਾਰ ਸਹਿਤ ਗੁਰੂ ਚਰਨਾਂ ਵਿੱਚ ਸੱਜ ਕੇ ਆਪ ਸਰਬੱਤ ਸੰਗਤ ਨੇ ਗੁਰੂ ਸਵਾਰਿਆਂ ਪਾਸੋਂ ਮਹਾਰਾਜ ਜੀ ਦੀ ਪਾਵਨ ਬਾਣੀ ਦੀ ਵਿਚਾਰ, ਜੋ ਗੁਰਮਤਿ ਦਾ ਸੁਨੇਹਾ ਸੰਦੇਸ਼ ਹੈ, ਸਤਿਕਾਰਯੋਗ ਡਾਕਟਰ ਹਰਜਿੰਦਰ ਸਿੰਘ ਜੀ ਅਤੇ ਵੀਰ ਗੁਰਜੰਟ ਸਿੰਘ ਜੀ ਰੂਪੋਵਾਲੀ ਅਤੇ ਤਿੰਨਾਂ ਤੋਂ ਪਹਿਲਾਂ ਸਤਿਕਾਰਯੋਗ ਭਾਈ ਸਾਹਿਬ ਜੀ ਆਪ ਜੀ ਦੇ ਨਾਲ ਸਤਿਗੁਰੂ ਦੀ ਪਾਵਨ ਬਾਣੀ ਦੀ ਵਿਚਾਰ ਸਾਂਝੀ ਕਰ ਰਹੇ ਸਨ, ਜਿਸ ਨੂੰ ਆਪ ਜੀ ਨੇ ਬੜੀ ਇਕਾਗਰਤਾ, ਪਿਆਰ, ਸਤਿਕਾਰ ਸਹਿਤ ਸ਼ਰਵਣ ਕੀਤਾ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਸੰਸਾਰ ਦੇ ਹਰ ਪ੍ਰਾਣੀ ਮਾਤਰ ਨੂੰ ਬਾਹਰ ਦੀ ਭਟਕਣਾ ਤੋਂ ਮੁਕਤ ਹੋ ਕੇ ਆਪਣੇ ਜੀਵਨ ਦੇ ਸੱਚ ਨੂੰ ਪਹਿਚਾਨਣ ਦੀ ਪ੍ਰੇਰਨਾ ਕਰਦੇ ਹਨ, ਕਿਉਂਕਿ ਭਟਕਣਾ ਹੁੰਦੀ ਹੀ ਉੱਥੇ ਹੈ ਜਿੱਥੇ ਇਨਸਾਨ ਸੱਚ ਤੋਂ ਖੁੰਝ ਜਾਵੇ। ਬਹੁਤੀ ਵਾਰ ਆਪਣੇ ਜੀਵਨ ਅੰਦਰ ਇਨਸਾਨ ਦੂਜਿਆਂ ਵੱਲ ਤੱਕ ਕੇ ਪਛਤਾਉਂਦਾ ਹੈ, ਦੂਜਿਆਂ ਵੱਲ ਵੇਖ ਕੇ ਭਟਕਦਾ ਹੈ, ਦੂਜਿਆਂ ਵੱਲ ਧਿਆਨ ਕਰਕੇ ਦੁਖੀ ਹੁੰਦਾ ਹੈ। ਉਸ ਦਾ ਕਾਰਨ ਇੱਕੋ ਹੀ ਹੈ ਕਿ ਜੋ ਆਪਣੇ ਜੀਵਨ ਦੀਆਂ ਸਚਾਈਆਂ ਹਨ, ਮਨੁੱਖ ਉਹਨਾਂ ਨੂੰ ਕਬੂਲ ਨਹੀਂ ਕਰਦਾ, ਪ੍ਰਵਾਨ ਨਹੀਂ ਕਰਦਾ, ਉਹਨਾਂ ਤੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਮਨੁੱਖ ਚੱਲ ਰਿਹਾ ਹੋਵੇ ਤੇ ਉਸ ਦਾ ਪਰਛਾਵਾਂ ਉਸ ਦੇ ਨਾਲ ਨਾਲ ਚੱਲਦਾ, ਜਿੱਧਰ ਨੂੰ ਉਹ ਜਾਏਗਾ। ਜੇ ਚਾਨਣ ਸਾਡੇ ਮਗਰੋਂ ਪੈ ਰਿਹਾ ਹੋਏਗਾ, ਪਰਛਾਵਾਂ ਸਾਡੇ ਅੱਗੇ ਹੋਏਗਾ। ਜੇ ਚਾਨਣ ਸਾਹਮਣਿਓਂ ਮੂੰਹ ਵਾਲੇ ਪਾਸਿਓਂ ਪੈ ਰਿਹਾ ਹੋਏਗਾ, ਪਰਛਾਵਾਂ ਸਾਡਾ ਪਿਛਾਂਹ ਵੱਲ ਨੂੰ ਹੋਏਗਾ। ਜੇ ਕੋਈ ਮਨੁੱਖ ਚਾਹੇ ਮੈਂ ਆਪਣੇ ਇਸ ਪਰਛਾਵੇਂ ਤੋਂ ਛੁਟਕਾਰਾ ਪਾ ਲਵਾਂ ਤੇ ਇਹ ਹੋ ਨਹੀਂ ਸਕਦਾ, ਕਿਉਂਕਿ ਪਰਛਾਵਾਂ ਵੀ ਸਾਡਾ ਆਪਣਾ ਹੈ।
ਮਨੁੱਖ ਦੇ ਜੀਵਨ ਦੇ ਅੰਦਰ ਜੋ ਕੁਝ ਵੀ ਹੈ, ਜੋ ਅਸਾਂ ਕਮਾਇਆ, ਜੋ ਅਸਾਂ ਹੰਢਾਇਆ, ਜੋ ਸਾਡੇ ਮਨ ਅੰਦਰ ਹੈ, ਉਸ ਦੇ ਪ੍ਰਭਾਵ ਤੋਂ ਇਨਸਾਨ ਕਦੇ ਵੀ ਪਰੇ ਨਹੀਂ ਜਾ ਸਕਦਾ। ਇਸ ਨੂੰ ਵਿਦਵਾਨ ਜਨਾਂ ਨੇ ਆਖਿਆ, ਮਨੁੱਖ ਦੇ ਜੀਵਨ ਦਾ ਜੋ ਸੱਚ ਹੈ, ਜੇ ਬੰਦਾ ਉਸ ਨੂੰ ਕਬੂਲ ਕਰ ਲਵੇ, ਰੱਬ ਦੀ ਰਜ਼ਾ ਦੇ ਵਿੱਚ ਅਕਾਲ ਪੁਰਖ ਦੇ ਗੁਣਾਂ ਦਾ ਆਸਰਾ ਤੱਕਦਿਆਂ ਜੀਵਨ ਜੀਵੇ, ਉਹ ਬਾਹਰ ਨਹੀਂ ਭਟਕੇਗਾ। ਜਿਵੇਂ ਸਤਿਕਾਰਯੋਗ ਭਾਈ ਸਾਹਿਬ ਜੀ ਜ਼ਿਕਰ ਕਰ ਰਹੇ ਸਨ, ਮਨੁੱਖ ਦੇ ਅੰਦਰ ਦੀ ਭਟਕਣਾ ਉਸ ਨੂੰ ਚਾਰ ਚੁਫੇਰੇ ਲਈ ਫਿਰਦੀ ਏ। ਲੋਭੀ ਜੀਅੜਾ ਥਿਰ ਨਾ ਰਹਿਤ ਹੈ ਚਾਰੇ ਕੁੰਡਾਂ ਭਾਲੇ। ਲੋਭ ਦਾ ਸ਼ਿਕਾਰ ਹੋਇਆ ਏ ਮਨ ਕਿ ਇੱਥੋਂ ਵੀ ਕੁਝ, ਉੱਥੋਂ ਵੀ ਕੁਝ, ਕੁਝ ਨਾ ਕੁਝ ਕਿਤਿਓਂ ਨਾ ਕਿਤਿਓਂ ਮਿਲ ਜਾਏ, ਪ੍ਰਾਪਤ ਹੋ ਜਾਏ। ਇਸ ਆਸ ਦੇ ਨਾਲ ਮਨੁੱਖ ਸਾਰਾ ਜੀਵਨ ਆਸੇ-ਪਾਸੇ ਦੌੜਦਿਆਂ, ਭਟਕਦਿਆਂ, ਭੱਜਦਿਆਂ ਗੁਜ਼ਾਰ ਦਿੰਦਾ ਹੈ। ਸਾਡੀ ਹਾਲਤ ਉਸ ਮਨੁੱਖ ਵਰਗੀ ਵੀ ਹੁੰਦੀ ਏ ਜਿਸ ਦੀ ਥਾਲੀ ਦੇ ਅੰਦਰ ਇੱਕ ਪ੍ਰਸ਼ਾਦਾ ਪਿਆ ਹੋਇਆ ਹੈ, ਅਚਾਰ ਦੇ ਨਾਲ ਉਸ ਨੂੰ ਖਾਣ ਵਾਸਤੇ ਦਿੱਤਾ ਗਿਆ। ਉਹ ਬੰਦਾ ਕਿਸੇ ਡੂੰਘੀ ਸੋਚ ਵਿੱਚ ਗਵਾਚਾ ਹੋਇਆ ਧਿਆਨ ਕਰੀ ਬੈਠਾ ਹੈ। ਨਾਲ ਦੇ ਗੁਆਂਢੀ ਦੇ ਘਰ ਦੇ ਵਿੱਚ ਜੋ ਪਕਵਾਨ ਬਣ ਰਹੇ ਸਨ, ਉਹਨਾਂ ਦੀ ਸਮੈਲ, ਉਹਨਾਂ ਦੀ ਮਹਿਕ ਉਹਦੇ ਘਰ ਦੇ ਵਿੱਚ ਆ ਰਹੀ ਸੀ ਤੇ ਉਹਦੇ ਨੱਕ ਨੇ ਮਹਿਸੂਸ ਕੀਤਾ ਵੀ ਬੜਾ ਸੋਹਣਾ ਸਵਾਦਲਾ ਪਕਵਾਨ ਮੇਰੇ ਗੁਆਂਢੀ ਦੇ ਘਰ ਬਣ ਰਿਹਾ। ਹੁਣ ਉਸ ਬੰਦੇ ਦੇ ਕੋਲ ਆਪਣੇ ਕੋਲ ਇੱਕ ਪ੍ਰਸ਼ਾਦਾ ਹੈ ਜਿਹੜਾ ਅਚਾਰ ਦੇ ਨਾਲ ਉਸਨੇ ਖਾਣਾ ਹੈ। ਸਮੈਲ ਆ ਰਹੀ ਏ ਬਣ ਰਹੇ ਪਕਵਾਨ ਦੀ, ਪ੍ਰਸ਼ਾਦੇ ਦੀ, ਸਬਜ਼ੀਆਂ ਦੀ, ਦਾਲਾਂ ਦੀ, ਹੋਰ ਸਵਾਦਲੇ ਭੋਜਨ ਦੀ ਗੁਆਂਢੀ ਦੇ ਘਰ ਵਿੱਚੋਂ। ਉਸ ਸਮੈਲ ਦਾ, ਉਸ ਮਹਿਕ ਦਾ ਬੰਦਾ ਆਨੰਦ ਲੈ ਰਿਹਾ ਤੇ ਸੋਚਾਂ ਵਿੱਚ ਗਵਾਚਿਆ ਹੋਇਆ, ਮੇਰੇ ਕੋਲੇ ਕਿਉਂ ਨਹੀਂ, ਮੇਰੇ ਕੋਲੇ ਕਿਉਂ ਨਹੀਂ, ਮੇਰੇ ਕੋਲੇ ਕਿਉਂ ਨਹੀਂ। ਘਰ ਵਾਲੇ ਨੇ ਘਰ ਵਾਲਿਆਂ ਨੇ ਆ ਕੇ ਹਲੂਣਾ ਦਿੱਤਾ, ਕਿੱਥੇ ਗਵਾਚਿਆ, ਤੇਰੇ ਸਾਹਮਣੇ ਪ੍ਰਸ਼ਾਦਾ ਪਿਆ, ਛਕਦਾ ਕਿਉਂ ਨਹੀਂ? ਕਹਿਣ ਲੱਗਿਆ, ਵੇਖੋ ਗੁਆਂਢੀ ਦੇ ਘਰ ਵਿੱਚ ਕਿੰਨਾ ਸੋਹਣਾ ਪਕਵਾਨ ਬਣ ਰਿਹਾ, ਉਹਦੀ ਮਹਿਕ ਮੇਰੇ ਨੱਕ ਤੱਕ ਆ ਰਹੀ ਏ, ਮੈਂ ਮਹਿਸੂਸ ਕਰ ਰਿਹਾ ਵੀ ਕਿੰਨਾ ਕੁ ਸਵਾਦ ਪਦਾਰਥ ਹੋਏਗਾ ਜਿਹੜਾ ਇੰਨੀ ਰੀਝ ਨਾਲ ਇੰਨੀਆਂ ਕਿਸਮਾਂ ਦਾ ਬਣਾਇਆ ਜਾ ਰਿਹਾ, ਤਿਆਰ ਕੀਤਾ ਜਾ ਰਿਹਾ। ਇੱਕ ਸਿਆਣੇ ਪੁਰਖ ਨੇ ਆ ਕੇ, ਘਰ ਦੇ ਬਜ਼ੁਰਗ ਨੇ ਉਸ ਨੂੰ ਹਲੂਣਾ ਦਿੰਦਿਆਂ ਕਿਹਾ, ਉਹ ਬੇਵਕੂਫਾ, ਉਹ ਤੈਨੂੰ ਮਿਲਣਾ ਨਹੀਂ, ਜੋ ਤੇਰੇ ਕੋਲ ਹੈ ਉਹ ਤੂੰ ਖਾਂਦਾ ਨਹੀਂ, ਜੋ ਤੇਰੇ ਸਾਹਮਣੇ ਪਿਆ ਇਹਦਾ ਵੀ ਸਵਾਦ ਤੂੰ ਖਤਮ ਕਰ ਲਏਗਾ ਜੇ ਆਪਣੇ ਮਨ ਨੂੰ ਗੁਆਂਢੀਆਂ ਦੇ ਘਰ ਵੱਲ ਹੀ ਭਟਕਾਈ ਰੱਖੇਗਾ। ਤੇਰੀ ਤਰਾਸਦੀ ਪਤਾ ਕੀ ਏ, ਤੈਨੂੰ ਜੀਣਾ ਨਹੀਂ ਆਉਂਦਾ। ਜੋ ਤੇਰੇ ਕੋਲ ਅਕਾਲ ਪੁਰਖ ਵਾਹਿਗੁਰੂ ਦਾ ਦਿੱਤਾ ਹੋਇਆ ਹੈ, ਉਸ ਨੂੰ ਖਾਣਾ, ਉਸ ਨੂੰ ਹੰਢਾਉਣਾ ਤੇ ਉਸ ਦਾ ਸਵਾਦ ਲੈਣਾ ਤੇਰੇ ਸੁਭਾਅ ਵਿੱਚ ਨਹੀਂ। ਜੋ ਤੇਰੇ ਕੋਲ ਨਹੀਂ ਹੈ ਉਸ ਬਾਰੇ ਤੂੰ ਸਦਾ ਰੋਂਦਾ ਹੈ, ਚਿੰਤਾ ਕਰਦਾ ਹੈ, ਸਦਾ ਝੋਰਾ ਕਰਦਾ ਹੈ, ਉਸ ਦੇ ਉਲਾਂਭੇ ਦਿੰਦਾ ਹੈ, ਪਰ ਜੋ ਤੈਨੂੰ ਮਿਲਿਆ ਹੋਇਆ ਉਸ ਦਾ ਸਵਾਦ, ਉਸ ਦਾ ਆਨੰਦ ਲੈਣ ਦੀ ਤੇਰੇ ਕੋਲ ਹਿੰਮਤ ਜੁਗਤ ਨਹੀਂ। ਇਸ ਨੂੰ ਭਟਕਣਾ ਆਖਿਆ ਜਾਂਦਾ ਹੈ। ਇਸ ਨੂੰ ਕਿਹਾ ਜਾਂਦਾ ਹੈ ਬੰਦਾ ਬਾਹਰ ਭਟਕ ਰਿਹਾ, ਵੀ ਜੋ ਮੇਰੇ ਕੋਲ ਹੈ ਉਸ ਨੂੰ ਮੰਨਣ ਦੀ ਬਜਾਏ ਜੋ ਮੇਰੇ ਕੋਲ ਨਹੀਂ ਹੈ ਉਸ ਦੀ ਆਸ ਲਾ ਕੇ ਇਨਸਾਨ ਬੈਠਾ ਰਹੇ, ਤਾਂ ਜੋ ਆਪਣੇ ਕੋਲ ਹੁੰਦਾ ਹੈ ਨਾ ਇਨਸਾਨ ਕੋਲ ਉਹ ਵੀ ਬੇਸਵਾਦਾ ਹੋ ਜਾਂਦਾ ਹੈ, ਉਹਦਾ ਵੀ ਕੋਈ ਸਵਾਦ ਨਹੀਂ ਰਹਿ ਜਾਂਦਾ। ਮਨੁੱਖ ਦੀ ਜ਼ਿੰਦਗੀ ਐਵੇਂ ਹੀ ਲੰਘ ਰਹੀ ਹੈ। ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਬਹੁਤ ਸਾਰੀਆਂ ਬਖਸ਼ਿਸ਼ਾਂ ਤੇ ਨੇਮਤਾਂ ਦੇ ਕੇ ਨਿਵਾਜਿਆ। ਸਤਿਗੁਰੂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਤਾਈਓ ਇਹ ਬਚਨ ਕਰਦੇ ਨੇ, ਮਨ ਰੇ ਥਿਰ ਰਹੋ। ਥਿਰ ਦਾ ਅਰਥ ਹੁੰਦਾ ਟਿਕ ਜਾ। ਮਤ ਕਤ ਜਾਹੀ ਜੀਓ, ਮਤਾਂ ਕਿਤੇ ਤੂੰ ਹੋਰ ਭਟਕਦਾ ਰਹੇ। ਬਾਹਰ ਢੂੰਡਤ ਬਹੁਤ ਦੁੱਖ ਪਾਵੇਂ, ਬਾਹਰ ਭਟਕੇਂਗਾ ਬੜਾ ਦੁਖੀ ਹੋਏਗਾ। ਘਰ ਅੰਮ੍ਰਿਤ ਘਟ ਮਾਹੀ ਜੀਓ, ਤੇਰੇ ਹਿਰਦੇ ਘਰ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਨੇ ਸ਼ੁਭ ਗੁਣਾਂ ਦਾ ਉਹ ਅੰਮ੍ਰਿਤ, ਨਾਮ ਦਾ ਉਹ ਅੰਮ੍ਰਿਤ ਟਿਕਾ ਰੱਖਿਆ। ਆਪਾਂ ਸ਼ੇਖ ਫਰੀਦ ਸਾਹਿਬ ਜੀ ਦੇ ਪਾਵਨ ਸ਼ਲੋਕ ਪੜ੍ਹਦੇ ਹਾਂ, ਬੜੀ ਮਿੱਠੀ ਭਾਸ਼ਾ ਵਿੱਚ ਨੇ ਉਹ, ਬੜੇ ਪਿਆਰੇ ਬੋਲ ਇਸ ਪਰਥਾਏ ਕਹਿੰਦੇ ਨੇ। ਕਹਿੰਦੇ ਨੇ, ਫਰੀਦਾ ਰੋਟੀ ਮੇਰੀ ਕਾਠ ਕੀ। ਕਾਠ ਕਹਿੰਦੇ ਨੇ ਲੱਕੜ ਨੂੰ। ਹੁਣ ਇੱਕ ਗਰੀਬ ਦੀ, ਮਜ਼ਦੂਰ ਦੀ ਬਿਨਾਂ ਘਿਓ ਤੋਂ ਅਣ ਚੋਪੜੀ ਹੋਈ ਰੋਟੀ ਸੁਭਾਵਿਕ ਹੈ ਲੱਥਣ ਤੋਂ ਬਾਅਦ ਸਮਾਂ ਪਾ ਕੇ ਸੁੱਕ ਜਾਵੇਗੀ। ਲੱਕੜ ਵਰਗੀ ਰੋਟੀ, ਸੁੱਕੀ ਹੋਈ ਰੋਟੀ, ਰੁੱਖਾ ਮਿੱਸਾ ਪ੍ਰਸ਼ਾਦਾ। ਫਰੀਦ ਸਾਹਿਬ ਆਖਦੇ ਨੇ, ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਲਾਵਣ ਕਹਿੰਦੇ ਨੇ ਸਲੂਣੇ ਨੂੰ, ਖਾਣ ਵਾਲੀ ਸਬਜ਼ੀ ਨੂੰ। ਸਲੂਣੇ ਤੋਂ ਭਾਵ ਹੈ ਲੂਣ ਸਹਿਤ ਬਣਿਆ ਹੋਇਆ ਪਦਾਰਥ ਜਿਹੜਾ ਰੋਟੀ ਦੇ ਨਾਲ ਖਾਧਾ ਜਾਏ, ਸਬਜ਼ੀ ਤੇ ਆਦਿਕ। ਕਹਿੰਦੇ ਨੇ ਮੇਰੇ ਕੋਲ ਕੇਵਲ ਸੁੱਕਾ ਟੁੱਕੜ ਹੈ, ਆਪਣੀ ਮਿਹਨਤ ਦਾ, ਆਪਣੀ ਕਿਰਤ ਦਾ, ਜਿੰਨਾ ਕੁ ਮੇਰੇ ਵਸੀਲਿਆਂ ਨਾਲ ਹੀ ਪੈਦਾ ਹੋ ਸਕਦਾ ਸੀ, ਉਹ ਰੁੱਖਾ ਮਿੱਸਾ ਮੇਰੇ ਕੋਲ ਪ੍ਰਸ਼ਾਦਾ ਹੈ, ਨਾਲ ਖਾਣ ਵਾਸਤੇ ਸਬਜ਼ੀ ਵੀ ਨਹੀਂ ਹੈ। ਮੇਰੀ ਭੁੱਖ ਹੀ ਮੇਰੇ ਵਾਸਤੇ ਸਬਜ਼ੀ ਦਾ ਸਵਾਦ ਹੈ। ਕਿੱਡੀ ਵੱਡੀ ਗੱਲ ਕਹਿ ਦਿੱਤੀ। ਇਨਸਾਨ ਨੂੰ ਭੁੱਖ ਨਹੀਂ, ਛੱਤੀ ਪ੍ਰਕਾਰ ਦੇ ਪਕਵਾਨ ਉਹਦੇ ਸਾਹਮਣੇ ਰੱਖੇ ਗਏ ਨੇ, ਉਹਦਾ ਮਨ ਨਹੀਂ ਕਰ ਰਿਹਾ, ਅੱਖਾਂ ਤੇ ਰੱਜ ਨਹੀਂ ਰਹੀਆਂ, ਨੀਅਤ ਨਹੀਂ ਰੱਜ ਰਹੀ। ਨੀਅਤ ਚਾਹੁੰਦੀ ਹੈ ਮੈਂ ਖਾ ਲਵਾਂ, ਪਰ ਪੇਟ ਇਜਾਜ਼ਤ ਨਹੀਂ ਦਿੰਦਾ, ਪਾਵੇ ਕਿੱਥੇ, ਭੁੱਖ ਨਹੀਂ ਹੈ। ਛੱਤੀ ਪ੍ਰਕਾਰ ਦੇ ਪਕਵਾਨ ਸਾਹਮਣੇ ਕਹੇ ਨੇ।
ਆਖਰ ਹਾਰ ਕੇ ਰੋਜ਼ ਦਾ ਇਹੀ ਸਿਲਸਿਲਾ ਡਾਕਟਰ ਕੋਲ ਚਲਿਆ ਜਾਂਦਾ, ਕਹਿੰਦਾ ਡਾਕਟਰ ਸਾਹਿਬ ਕੋਈ ਦਵਾਈ ਦਿਓ, ਭੁੱਖ ਨਹੀਂ ਲੱਗਦੀ, ਦਵਾਈ ਦਿਓ, ਮੇਰੇ ਘਰ ਦੇ ਅੰਦਰ ਏਸੀ ਤੇ ਲੱਗਿਆ, ਬੜੇ ਸੋਹਣੇ ਸੇਜ ਵਿਛਾਉਣੇ ਤੇ ਪਏ ਨੇ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਕੋਈ ਮੇਰੇ ਰੋਗ ਦੀ ਜੜ੍ਹ ਫੜੋ, ਮੈਂ ਘਰ ਦੇ ਵਿੱਚ ਰਹਿਣਾ, ਬੜੀ ਸੁੱਖ ਸਹੂਲਤ ਏ, ਬੜਾ ਕੁਝ ਏ, ਮਨ ਬੇਚੈਨ ਰਹਿੰਦਾ। ਹੁਣ ਕੁਝ ਗੱਲਾਂ ਦੇ ਇਲਾਜ ਤੇ ਡਾਕਟਰ ਕੋਲ ਸਰੀਰਕ ਫਿਜ਼ੀਕਲੀ ਹੋ ਸਕਦੇ ਨੇ, ਪਰ ਸਾਡੇ ਮਨ ਦੀ ਹਾਲਤ ਦੀ ਖਰਾਬੀ ਦਾ, ਇਸ ਰੋਗ ਦਾ, ਇਸ ਮਰਜ਼ ਦਾ ਕੋਈ ਦਾਰੂ ਕਿਸੇ ਮਨੁੱਖ ਕੋਲ ਨਹੀਂ ਹੈ। ਇਹ ਮਨੁੱਖ ਦੇ ਆਪਣੇ ਸੁਧਾਰ ਦੇ ਵਿੱਚ ਹੈ, ਇਹ ਸੱਚ ਨੂੰ ਪਹਿਚਾਨਣ ਦੇ ਵਿੱਚ ਹੈ। ਉਹਨਾਂ ਗੱਲਾਂ ਵੱਲ ਸਾਡਾ ਧਿਆਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਖਿੱਚਦੀ ਹੈ। ਹੁਣ ਸ਼ੇਖ ਫਰੀਦ ਸਾਹਿਬ ਜੀ ਕਹਿੰਦੇ ਨੇ ਵੀ ਜਿਹੜੀ ਭੁੱਖ ਹੈ ਨਾ, ਭੁੱਖ ਲੱਗ ਰਹੀ ਹੈ ਮੈਨੂੰ, ਮਿਹਨਤ ਕਰਦਿਆਂ, ਕਿਰਤ ਕਰਦਿਆਂ, ਉਹ ਭੁੱਖ ਹੀ ਮੈਨੂੰ ਸਬਜ਼ੀ ਦਾ ਸਵਾਦ ਦਿੰਦੀ ਹੈ ਤੇ ਖਾਣ ਵਾਸਤੇ ਮੇਰੇ ਕੋਲ ਰੁੱਖਾ ਮਿੱਸਾ ਪ੍ਰਸ਼ਾਦਾ ਹੈ, ਮਿਹਨਤ ਦਾ, ਕਿਰਤ ਦਾ। ਆਖਦੇ ਨੇ ਲਾਵਣ ਮੇਰੀ ਭੁੱਖ, ਪਰ ਨਾਲ ਇੱਕ ਸ਼ਬਦ ਵਰਤਿਆ, ਕਹਿੰਦੇ ਜਿਨ੍ਹਾਂ ਖਾਧੀ ਚੋਪੜੀ। ਚੋਪੜੀ ਦਾ ਅਰਥ ਜਿਨ੍ਹਾਂ ਨੇ ਰਸ ਚਸਕੇ ਮਾਣਨ ਦੀ ਦੌੜ ਵਿੱਚ ਹੀ ਸਾਰੀ ਜ਼ਿੰਦਗੀ ਕੱਢ ਦਿੱਤੀ, ਚਸਕੇ ਮਾਣ ਰਹੇ ਨੇ, ਰੱਜ ਰੱਜ ਕੇ ਮਾਣ ਰਹੇ, ਵੀ ਜੇ ਬੇਈਮਾਨੀ ਕਰਕੇ ਵੀ ਮਾਣੀਦੇ ਨੇ ਤੇ ਮਾਣ ਲਵੋ। ਬੰਦਾ ਇਹ ਸੋਚਦਾ ਹੈ ਨਾ, ਜੇ ਬੇਈਮਾਨੀ ਕਰਕੇ ਵੀ ਚਸਕੇ ਬੰਦ ਅਸੀਂ ਮਾਣ ਸਕਦੇ ਹਾਂ ਤੇ ਮਾਣ ਲੈਣੇ ਚਾਹੀਦੇ ਨੇ। ਜੇ ਸਵਾਦ ਮਾਣਿਆ ਜਾਂਦਾ ਹੈ, ਵਿਕਾਰ ਭੋਗੇ ਜਾਂਦੇ ਨੇ ਬੇਈਮਾਨੀ ਕਰਕੇ, ਧੱਕਾ ਕਰਕੇ, ਫਰੇਬ ਕਰਕੇ, ਛਲ ਕਰਕੇ, ਤੇ ਵੱਧ ਤੋਂ ਵੱਧ ਮਾਣ ਲਵੋ, ਜ਼ਿੰਦਗੀ ਕਿਤੇ ਕਿੰਨੀ ਕੇ। ਬੰਦਾ ਫਿਰ ਇਸ ਨੁਕਤੇ ਦੇ ਉੱਤੇ ਆਪਣਾ ਸਾਰਾ ਜੀਵਨ ਜਿਉਂਦਾ ਵੀ ਖਾਓ ਪੀਓ ਤੇ ਐਸ਼ ਕਰੋ, ਇਵੇਂ ਜੀਵਨ ਆਪਣਾ ਜੀ ਲਵੋ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਹੋਰ ਬਚਨ ਸਾਡੇ ਨਾਲ ਸਾਂਝਾ ਕਰਦੇ, ਕਹਿੰਦੇ ਖਾਂਦਿਆਂ ਖਾਂਦਿਆਂ ਮੂੰਹ ਘੱਠਾ, ਮੂੰਹ ਘਸ ਗਿਆ ਖਾ ਖਾ ਕੇ ਪਦਾਰਥਾਂ ਨੂੰ ਭੋਗ ਭੋਗ ਕੇ, ਪਹਿਨੰਦਿਆਂ ਸਭ ਅੰਗ, ਪਹਿਨਦਿਆਂ ਹੋਇਆਂ ਸਰੀਰ ਬਜ਼ੁਰਗ ਹੋ ਗਿਆ, ਨਕਾਰਾ ਹੋ ਗਿਆ। ਨਾਨਕ ਧ੍ਰਿਗ ਤਿਨਾਂ ਦਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਸਾਰੀ ਉਮਰ ਖਾਧਾ ਹੈ, ਸਾਰੀ ਉਮਰ ਪਹਿਨਿਆ, ਸਾਰੀ ਉਮਰ ਹੰਢਾਇਆ, ਬਹੁਤ ਬਹੁਤ ਹੰਢਾ ਲੈਣ ਦੀ ਇੱਛਾ ਆਪਣੇ ਮਨ ਅੰਦਰ ਰੱਖੀ ਏ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਖਦੇ ਨੇ ਫਿਟਕਾਰ ਯੋਗ ਹੈ ਤੇਰੀ ਜ਼ਿੰਦਗੀ, ਫਿਟਕਾਰ ਯੋਗ ਹੈ ਤੇਰਾ ਐਸਾ ਜੀਣਾ। ਕੇਵਲ ਖਾਣ ਪਹਿਨਣ ਤੇ ਚਸਕੇ ਭੋਗਣ ਤੋਂ ਤੈਨੂੰ ਵਿਹਲ ਨਹੀਂ ਮਿਲੀ। ਕਦੇ ਸੱਚ ਨੂੰ ਪਹਿਚਾਨਣ ਦੀ ਕੋਸ਼ਿਸ਼ ਕੀਤੀ ਹੈ ਵੀ ਮਨੁੱਖ ਦੇ ਜੀਵਨ ਦੀ ਕਦਰ ਕਿੰਨੀ ਹੁੰਦੀ ਹੈ, ਮਨੁੱਖ ਦੇ ਜੀਵਨ ਦੀ ਕੀਮਤ ਕਿੰਨੀ ਕੁ ਹੈ, ਮਨੁੱਖ ਦੇ ਜੀਵਨ ਦਾ ਮਕਸਦ ਕਿੰਨਾ ਕੁ ਹੈ? ਕਦੇ ਇਸ ਸੱਚ ਨੂੰ ਸਮਝਣ ਦਾ ਯਤਨ ਕੀਤਾ? ਜੇ ਨਹੀਂ ਕੀਤਾ ਤੇ ਤੂੰ ਬੁੱਧੀਹੀਣ ਹੈ। ਇਹਦਾ ਮਤਲਬ ਤੂੰ ਬੁੱਧੀਹੀਣ ਹੈ, ਉਹਦੀ ਵਰਤੋਂ ਤਾਂ ਤੂੰ ਕੀਤੀ ਨਹੀਂ।
ਗਰੀਬ ਨਵਾਜ ਪਾਤਸ਼ਾਹ ਆਪਣੀ ਪਾਵਨ ਬਾਣੀ ਦੇ ਅੰਦਰ ਇੱਕ ਹੋਰ ਸ਼ਲੋਕ ਸਾਡੇ ਨਾਲ ਸਾਂਝਾ ਕਰਦੇ ਨੇ, ਸ਼ੇਖ ਫਰੀਦ ਸਾਹਿਬ, ਜਿੱਥੇ ਉਹਨਾਂ ਨੇ ਇਹ ਬਚਨ ਕਹੀ ਹੈ, ਜਿਨ੍ਹਾਂ ਖਾਧੀ ਚੋਪੜੀ ਘਣੇ, ਘਣੇ ਦਾ ਅਰਥ ਬਹੁਤ ਜ਼ਿਆਦਾ, ਸਹਿਣਗੇ ਦੁੱਖ, ਆਤਮਿਕ, ਮਾਨਸਿਕ ਔਰ ਸਰੀਰਕ ਕਲੇਸ਼ ਉਹਨਾਂ ਨੂੰ ਵਿਆਪਦੇ ਰਹਿਣਗੇ। ਉਹਨਾਂ ਦਾ ਮਨ ਵੀ ਬਿਮਾਰ ਰਹੇਗਾ, ਆਤਮਾ ਵੀ ਬਿਮਾਰ ਰਹੇਗੀ, ਤਨ ਵੀ ਰੋਗੀ ਰਹੇਗਾ। ਉਹਨਾਂ ਦਾ ਸਾਰਾ ਜੀਵਨ ਇੱਕ ਰੋਗਗ੍ਰਸਤ, ਇੱਕ ਬਿਮਾਰੀ ਨਾਲ ਗਰਸਿਆ ਹੋਇਆ, ਸ਼ਿਕਾਰ ਹੋਇਆ ਬਣਿਆ ਰਹੇਗਾ। ਇਹ ਬਚਨ ਜਿੱਥੇ ਸ਼ੇਖ ਫਰੀਦ ਸਾਹਿਬ ਜੀ ਨੇ ਸਾਡੇ ਨਾਲ ਸਾਂਝੇ ਕੀਤੇ ਨੇ, ਉੱਥੇ ਇੱਕ ਹੋਰ ਸ਼ਲੋਕ ਵੀ ਉਹਨਾਂ ਸਾਡੇ ਨਾਲ ਸਾਂਝਾ ਕਰਦਿਆਂ ਕਿਹਾ, ਰੁੱਖੀ ਸੁਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਆਪਣੀ ਮਿਹਨਤ, ਆਪਣੀ ਹਿੰਮਤ, ਆਪਣੀ ਬਹਾਦਰੀ, ਆਪਣੀ ਕਿਰਤ ਦੀ ਜਿੰਨੀ ਕੁ ਰੁੱਖੀ ਮਿੱਸੀ ਜੋ ਵੀ ਤੇਰੇ ਕੋਲ ਹੈ, ਉਸ ਨੂੰ ਛਕ, ਕੁਦਰਤ ਦਾ ਦਿੱਤਾ ਹੋਇਆ ਠੰਡਾ ਪਾਣੀ ਪੀ। ਭਾਵ ਅਰਥ ਇਹ ਹੈ ਵੀ ਉਸ ਨੂੰ ਛਕ ਕੇ ਆਪਣੇ ਮਨ ਨੂੰ ਸ਼ਾਂਤ ਰੱਖ। ਬੰਦਾ ਬਹੁਤ ਗੁੱਸੇ ਵਿੱਚ ਹੋਵੇ, ਅਸੀਂ ਕਹਿੰਦੇ ਪਾਣੀ ਪੂਣੀ ਪੀ, ਪੱਖੇ ਥੱਲੇ ਬਹਿ, ਥੋੜ੍ਹਾ ਠੰਡਾ ਹੋ। ਹੁਣ ਪਾਣੀ ਦੇ ਨਾਲ ਠੰਡੇ ਹੋਣ ਦਾ ਅਰਥ ਇਹ ਹੁੰਦਾ ਹੈ ਵੀ ਆਪਣੇ ਆਪ ਨੂੰ ਥੋੜ੍ਹਾ ਸ਼ਾਂਤ ਕਰ, ਆਰਾਮ ਨਾਲ ਬੈਠ, ਫਿਰ ਗੱਲ ਕਰਦੇ ਹਾਂ। ਸ਼ੇਖ ਫਰੀਦ ਸਾਹਿਬ ਜੀ ਆਖਦੇ ਨੇ ਆਪਣੇ ਮਨ ਨੂੰ ਠੰਡਿਆਂ ਰੱਖ, ਈਰਖਾ ਦੀ ਅੱਗ ਵਿੱਚ ਸੜਨ ਨਾ ਦੇ। ਤੇਰੇ ਕੋਲ ਜੋ ਹੁੰਦਾ ਉਹਦਾ ਸਵਾਦ ਪਤਾ ਕਦੋਂ ਗਵਾਚਦਾ? ਜਦੋਂ ਤੇਰੇ ਅੰਦਰ ਦੂਸਰੇ ਕੋਲ ਚੰਗਾ ਵੇਖ ਕੇ ਈਰਖਾ ਜਾਗਦੀ ਹੈ। ਜਦੋਂ ਤੇਰੇ ਮਨ ਦੇ ਅੰਦਰ ਦੂਸਰੇ ਦਾ ਚੰਗਾ ਵੇਖ ਕੇ ਲੋਭ ਤੇ ਹਵਸ ਪੈਦਾ ਹੁੰਦੀ ਹੈ, ਜੋ ਤੇਰੇ ਕੋਲ ਹੁੰਦਾ ਉਹਦਾ ਵੀ ਸਵਾਦ ਹਮੇਸ਼ਾ ਵਾਸਤੇ ਖਤਮ ਹੋ ਜਾਂਦਾ ਹੈ। ਉਹਨੂੰ ਮਾਣਨ ਦਾ, ਉਹਨੂੰ ਖਾਣ ਦਾ, ਉਹਨੂੰ ਹੰਢਾਉਣ ਦਾ ਤੇਰੇ ਕੋਲ ਕੋਈ ਸੁਭਾਅ ਨਹੀਂ ਰਹਿ ਜਾਂਦਾ। ਇਸ ਕਰਕੇ ਤੂੰ ਦੋਵਾਂ ਸਵਾਦਾਂ ਤੋਂ ਵਾਂਝਾ ਰਹਿ ਜਾਂਦਾ, ਉਹ ਤੈਨੂੰ ਮਿਲਦਾ ਨਹੀਂ। ਜੋ ਤੇਰੇ ਕੋਲ ਹੁੰਦਾ ਉਹਨੂੰ ਤੂੰ ਹੰਢਾਉਂਦਾ ਨਹੀਂ। ਤੇਰੇ ਦੁੱਖ ਦੀ ਅਸਲ ਜੜ੍ਹ, ਤੇਰੇ ਦੁੱਖ ਦਾ ਅਸਲ ਕਾਰਨ ਇਹ ਹੈ, ਤੇਰੇ ਦੁੱਖ ਦੀ ਅਸਲ ਵਜ੍ਹਾ ਇਹ ਹੈ। ਤੈਨੂੰ ਦੁੱਖ ਇਸ ਗੱਲ ਦਾ ਨਹੀਂ ਵੀ ਮੇਰੇ ਕੋਲ ਥੋੜ੍ਹਾ ਹੈ, ਤੈਨੂੰ ਦੁੱਖ ਇਸ ਗੱਲ ਦਾ ਹੈ ਵੀ ਦੂਸਰੇ ਕੋਲ ਮੇਰੇ ਸਾਹਮਣੇ ਜ਼ਿਆਦਾ ਹੈ। ਗਰੀਬ ਨਵਾਜ਼ ਪਾਤਸ਼ਾਹ ਬਾਣੀ ਦੇ ਵਿੱਚ ਆਖਦੇ, ਕਹਿੰਦੇ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ। ਪਰਾਏ ਦਾ ਚੰਗਾ ਵੇਖ ਕੇ, ਪਰਾਏ ਦਾ ਵਧੀਆ ਵੇਖ ਕੇ, ਪਰਾਏ ਨੂੰ ਚੰਗਾ ਭੋਗਦਿਆਂ, ਖਾਣਦਿਆਂ, ਮਾਣਦਿਆਂ ਵੇਖ ਕੇ ਨਾ ਤਰਸਾਏ ਜੀਓ। ਆਪਣੇ ਮਨ ਨੂੰ ਤਰਸਾ ਨਾ। ਤੇਰੇ ਮਨ ਜਦੋਂ ਤਰਸਦਾ ਹੈ ਨਾ, ਉਦੋਂ ਹੀ ਤੂੰ ਦੁਖੀ ਹੁੰਦਾ ਹੈ। ਇਹਦਾ ਮਤਲਬ ਇਹ ਹੈ, ਦੁਖੀ ਹੋਣਾ ਸਾਡੇ ਮਨ ਦੇ ਵੱਸ ਵਿੱਚ ਹੈ ਤੇ ਸੁਖੀ ਹੋ ਜਾਣਾ ਵੀ ਸਾਡੇ ਮਨ ਦੇ ਵੱਸ ਵਿੱਚ ਹੈ। ਜਿੰਨਾ ਅਸੀਂ ਬਾਹਰ ਵੱਲ ਨੂੰ ਦੌੜਦੇ ਤੇ ਭਟਕਦੇ ਵੇਖਦੇ ਹਾਂ, ਸਾਡੀ ਅਵਸਥਾ ਜਦੋਂ ਗੁਰੂ ਗ੍ਰੰਥ ਸਾਹਿਬ ਇੱਕ ਉਦਾਹਰਣ ਸਾਡੇ ਨਾਲ ਸਾਂਝੀ ਕਰਦੇ ਨੇ, ਮ੍ਰਿਗ ਤ੍ਰਿਸ਼ਨਾ। ਮ੍ਰਿਗ ਕਹਿੰਦੇ ਨੇ ਹਿਰਨ ਨੂੰ, ਤ੍ਰਿਸ਼ਨਾ ਕਹਿੰਦੇ ਨੇ ਉਹਦੀ ਪਿਆਸ ਭਟਕਣਾ ਨੂੰ। ਮਾਰੂਥਲ ਦੇ ਅੰਦਰ ਦੂਰ ਉਹ ਪਾਣੀ ਵੇਖਦਾ, ਦੌੜ ਪੈਂਦਾ, ਪਿਆਸ ਲੱਗੀ ਏ।
ਪਰ ਕਮਾਲ ਉਹ ਜਿੰਨਾ ਦੌੜਦਾ ਉਹਨੂੰ ਪਾਣੀ ਓਨਾ ਹੀ ਦੂਰ ਨਜ਼ਰ ਆਉਂਦਾ। ਅਖੀਰ ਪਿਆਸਾ ਸੀ, ਐਨਰਜੀ ਪਹਿਲਾਂ ਹੀ ਸਰੀਰ ਵਿੱਚ ਹੈ ਨਹੀਂ ਸੀ, ਦੌੜ ਦੌੜ ਕੇ ਅਖੀਰ ਦਮ ਟੁੱਟਿਆ, ਮੂੰਹ ਭਾਰ ਜ਼ਮੀਨ ਤੇ ਡਿੱਗ ਪਿਆ, ਸਵਾਸ ਪੂਰੇ ਹੋ ਗਏ। ਪਰ ਕਮਾਲ ਦੀ ਗੱਲ ਹੈ, ਪਾਣੀ ਕਿਉਂ ਨਹੀਂ ਮਿਲਿਆ? ਭੱਜਿਆ ਤੇ ਬਹੁਤ ਹੈ, ਉੱਥੇ ਪਾਣੀ ਹੁੰਦਾ ਤੇ ਮਿਲਦਾ ਨਾ, ਪਾਣੀ ਹੈ ਹੀ ਨਹੀਂ ਸੀ। ਕਿਉਂਕਿ ਦੂਰ ਰੇਤ ਦਾ ਇੱਕ ਟਿੱਬਾ ਲਿਸ਼ਕਦਾ ਹੋਇਆ ਉਸ ਨੂੰ ਨਜ਼ਰ ਪੈ ਰਿਹਾ ਸੀ ਸੂਰਜ ਦੀਆਂ ਕਿਰਨਾਂ ਦੇ ਨਾਲ। ਹੁਣ ਉਹਦੀਆਂ ਅੱਖਾਂ ਨੂੰ ਇਹ ਭੁਲੇਖਾ ਲੱਗ ਰਿਹਾ ਸੀ ਵੀ ਸ਼ਾਇਦ ਪਾਣੀ ਦੀ ਨਦੀ ਜਾਂ ਸਰੋਵਰ ਹੈ। ਲਿਸ਼ਕਦੀ ਹੋਈ ਰੇਤ ਨੇ ਪਾਣੀ ਦਾ ਭੁਲੇਖਾ ਦਿੱਤਾ। ਉਹ ਭੱਜਣਾ ਅੱਗੇ ਨੂੰ ਭੱਜੇ, ਹੁਣ ਮੀਲਾਂ ਦੇ ਵਿੱਚ ਮਾਰੂਥਲ ਰੇਤ ਦੇ ਟਿੱਬੇ ਨੂੰ ਅੱਗੇ ਤੋਂ ਅੱਗੇ ਕੋਈ ਦੂਸਰਾ ਟਿੱਬਾ ਲਿਸ਼ਕਦਾ ਹੋਇਆ ਨਜ਼ਰ ਪਵੇ, ਉਹ ਉਧਰ ਨੂੰ ਭੱਜ ਪਵੇ। ਪਾਣੀ ਹੈ ਹੀ ਨਹੀਂ ਸੀ, ਭੁਲੇਖਾ ਪਾਣੀ ਦਾ ਜ਼ਰੂਰ ਸੀ। ਉਸ ਭੁਲੇਖੇ ਨੂੰ ਸੱਚ ਕਰਨ ਵਾਸਤੇ ਜਿੰਨਾ ਉਹ ਦੌੜਦਾ ਗਿਆ, ਓਨੀ ਸਰੀਰ ਦੀ ਰਹਿੰਦੀ ਖੂੰਹਦੀ ਸਤਿਆ ਤਾਕਤ ਵੀ ਖਤਮ ਹੁੰਦੀ ਗਈ। ਅਖੀਰ ਸਵਾਸ ਉਖੜੇ, ਪਟਕ ਕੇ ਜ਼ਮੀਨ ਤੇ ਡਿੱਗ ਪਿਆ, ਸਾਹ ਪੂਰੇ ਹੋ ਗਏ। ਗੁਰੂ ਸਾਹਿਬ ਨੇ ਉਦਾਹਰਣ ਬਾਣੀ ਦੇ ਅੰਦਰ ਜਿਹੜੀ ਦਿੱਤੀ ਹੈ, ਇਹ ਮਨੁੱਖ ਨੂੰ ਸਮਝਾਉਣ ਵਾਸਤੇ ਹੈ ਕਿ ਸਾਡੀ ਜੀਵਨ ਦੀ ਹਾਲਤ ਜਿਹੜੀ ਹੈ ਉਹ ਵੀ ਉਸ ਮਿਰਗ ਵਰਗੀ, ਉਸ ਹਿਰਨ ਵਰਗੀ ਨਹੀਂ। ਇੱਕ ਟਿੱਬਾ ਸਾਨੂੰ ਲਿਸ਼ਕਦਾ ਹੋਇਆ ਨਜ਼ਰ ਆਉਂਦਾ ਹੈ, ਅਸੀਂ ਜਦੋਂ ਕੋਲ ਜਾਂਦੇ ਹਾਂ, ਹੰਢਾਉਂਦੇ ਹਾਂ, ਬਹਿੰਦੇ ਹਾਂ, ਚੌਂਕੀਆਂ ਭਰ ਲੈਂਦੇ ਹਾਂ, ਧਾਗੇ ਲੈ ਆਉਂਦੇ ਹਾਂ, ਉਹਦੀ ਦੱਸੀ ਜੁਗਤ ਪੂਰੀ ਕਰ ਲੈਂਦੇ, ਫਿਰ ਸੋਚਦੇ ਹਾਂ ਸਾਲ ਕੁ ਬਾਅਦ ਨਹੀਂ ਗੱਲ ਨਹੀਂ ਬਣੀ, ਹੁਣ ਇਹਦੇ ਕੋਲੋਂ ਗੱਲ ਨਹੀਂ ਰਹੀ, ਕਿਸੇ ਨਵੇਂ ਟਿੱਬੇ ਦੀ ਤਲਾਸ਼ ਵਿੱਚ ਤੁਰ ਪੈਂਦੇ ਹਾਂ। ਅਸੀਂ ਸਾਰੀ ਉਮਰ ਬਾਰ-ਬਾਰ ਦੂਰ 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 ਦੇ ਟਿੱਬਿਆਂ ਨੂੰ ਵੇਖ ਵੇਖ ਕੇ ਵੇਖ ਵੇਖ ਕੇ ਹਾਲਤ ਸਾਡੀ ਵੀ ਵੈਸੀ ਹੀ ਹੁੰਦੀ ਹੈ। ਪਾਣੀ ਹੁੰਦਾ ਨਹੀਂ, ਭੁਲੇਖਾ ਪਾਣੀ ਦਾ ਪੈਂਦਾ, ਹੁੰਦੇ ਰੇਤ ਦੇ ਟਿੱਬੇ ਹੀ ਨੇ। ਅਖੀਰ ਸਾਡਾ ਵੀ ਦਮ ਉਖੜ ਜਾਂਦਾ, ਜੀਵਨ ਲੀਲਾ ਸਮਾਪਤ ਹੋ ਜਾਂਦੀ ਹੈ। ਮਰ ਮੁੱਕ ਕੇ ਆਪਣੀ ਭਟਕਣਾ ਦੇ ਵਿੱਚ ਜ਼ਿੰਦਗੀ ਜੀ ਕੇ ਅਸੀਂ ਦੁਨੀਆ ਤੋਂ ਤੁਰ ਜਾਂਦੇ ਹਾਂ। ਪਰ ਜੋ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਸੁੱਖ ਦਿੱਤਾ ਹੈ, ਜੋ ਸਾਨੂੰ ਬਰਕਤਾਂ ਤੇ ਬਖਸ਼ਿਸ਼ਾਂ ਨਾਲ ਨਿਵਾਜਿਆ ਹੁੰਦਾ ਹੈ, ਉਸ ਨੂੰ ਮਾਣਨ ਤੋਂ ਅਸੀਂ ਹਮੇਸ਼ਾ ਵਾਂਝੇ ਰਹਿ ਜਾਂਦੇ, ਉਹਨੂੰ ਅਸੀਂ ਮਾਣ ਨਹੀਂ ਪਾਉਂਦੇ। ਅਸੀਂ ਵੀ ਟਿੱਬਿਆਂ ਦੀ ਤਲਾਸ਼ ਵਿੱਚ ਹਾਂ ਉਸ ਹਿਰਨ ਵਾਂਗ। ਗੁਰੂ ਮਹਾਰਾਜ ਨੇ ਸਾਡੇ ਜੀਵਨ ਵਿੱਚ ਇਹ ਕਮੀ ਵੇਖੀ ਹੈ ਤਾਂ ਆਪਣੀ ਮੁਬਾਰਕ ਬਾਣੀ ਦੇ ਅੰਦਰ ਇੱਕ ਤ੍ਰਿਸ਼ਨਾਲੂ ਹਿਰਨ ਦੀ ਉਦਾਹਰਣ ਦੇ ਕੇ ਸਾਨੂੰ ਮਨੁੱਖਾਂ ਨੂੰ ਸਮਝਾਇਆ, ਬੰਦਿਆ ਵੇਖੀ ਤੇਰੀ ਅਵਸਥਾ ਵੀ ਉਸ ਹਿਰਨ ਵਰਗੀ ਨਾ ਬਣ ਜਾਏ, ਕਿਤੇ ਐਸਾ ਨਾ ਹੋਵੇ ਤੂੰ ਵੀ ਉਸ ਝੂਠ ਨੂੰ ਸੱਚ ਮੰਨ ਕੇ ਬਹਿ ਜਾਏ, ਭਰਮ ਤੇ ਭੁਲੇਖੇ ਵਿੱਚ ਪੈ ਕੇ ਸਾਰੀ ਜੀਵਨ ਇਹਨਾਂ ਟਿੱਬਿਆਂ ਤੋਂ ਪਾਣੀ ਲੱਭਦਾ ਰਹੇ। ਐਸਾ ਹੋਣਾ ਕੋਈ ਨਹੀਂ, ਐਸੀ ਪ੍ਰਾਪਤੀ ਕੋਈ ਨਹੀਂ ਹੋਣੀ। ਇਸ ਕਰਕੇ ਸਤਿਗੁਰੂ ਦੇ ਪਿਆਰ ਵਾਲਿਓ, ਇਹ ਦੌੜ, ਇਸ ਭਟਕਣਾ ਨੂੰ ਧੰਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਕਹਿੰਦੇ ਨੇ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਜਿਸ ਨਾਮ ਦੇ ਖਜ਼ਾਨੇ ਦੀ ਪ੍ਰਾਪਤੀ ਲਈ ਅਕਾਲ ਪੁਰਖ ਵਾਹਿਗੁਰੂ ਨੇ ਤੇਰਾ ਮਨੁੱਖਾ ਜੀਵਨ ਸਿਰਜਿਆ, ਸਵਾਰਿਆ ਤੇ ਮਕਸਦ ਬਣਾਇਆ, ਉਸ ਨਾਮ ਅੰਮ੍ਰਿਤ ਦੀ ਪ੍ਰਾਪਤੀ ਤੈਨੂੰ ਗੁਰੂ ਦੇ ਦੱਸੇ ਉਪਦੇਸ਼ ਦੇ ਰਾਹੀਂ ਪ੍ਰਾਪਤ ਹੋ ਸਕਦੀ ਹੈ। ਪਰ ਇੱਕ ਗੱਲ ਯਾਦ ਰੱਖੀ, ਛੋਡੋ ਵੇਸ, ਭੇਖ ਚਤੁਰਾਈ ਦੁਬਿਧਾ ਇਹ ਫਲ ਨਾਹੀ ਜੀਉ। ਜੇ ਤੂੰ ਵੇਸਾਂ ਦਾ ਵਿਖਾਵਾ ਕਰਨ ਵਿੱਚ, ਭੇਖਾਂ ਦਾ ਵਿਖਾਵਾ ਕਰਨ ਵਿੱਚ, ਛੋਡੋ ਵੇਸ ਭੇਖ ਚਤੁਰਾਈ, ਕਰਮ ਕਾਂਡ ਕਰਕੇ ਤੂੰ ਰੱਬ ਨੂੰ ਰਿਝਾਉਣ ਦੇ ਚੱਕਰ 'ਚ, ਇਹ ਚਤੁਰਾਈਆਂ ਕਰਨ ਦੇ ਚੱਕਰ ਵਿੱਚ ਪੈ ਜਾਂਦਾ। ਜੇ ਆਪਣੇ ਆਪ ਨੂੰ ਦੁਬਿਧਾ ਵਿੱਚ ਰੱਖੇਗਾ, ਚਲੋ ਗੁਰੂ ਵੀ ਖੁਸ਼ ਰਹਿ ਜਾਏ, ਗੁਰੂ ਵਾਲਾ ਪਾਸਾ ਵੀ ਰਹਿ ਜਾਏ, ਆਪਾਂ ਝੂਠ ਵੀ ਨਾ ਛੱਡੀਏ, ਆਪਾਂ ਆਹ ਵੀ ਕੰਮ ਕਰ ਲਈਏ, ਆਹ ਵੀ ਕੰਮ ਕਰ ਲਈਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਦੁਬਿਧਾ ਇਹ ਫਲ, ਉਹ ਐਸੇ ਬੰਦਿਆਂ ਨੂੰ ਇਸ ਦਾਤ ਦੀ ਪ੍ਰਾਪਤੀ ਨਹੀਂ ਹੁੰਦੀ। ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਇਹ ਬੋਲ ਆਪਣੀ ਮੁਬਾਰਕ ਬਾਣੀ ਵਿੱਚ ਸਾਂਝੇ ਕਰਦੇ ਨੇ ਤੇ ਅੱਜ ਦੇ ਸਮੇਂ 'ਚ, ਅੱਜ ਹੁਣ ਵੀ ਸਾਡੇ ਜੀਵਨ ਨੂੰ ਬਹੁਤ ਵੱਡੀ ਦਿਸ਼ਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ ਹੁੰਦੇ ਨੇ। ਇਸ ਕਰਕੇ ਗੁਰੂ ਪਿਆਰ ਵਾਲਿਓ, ਬੜੀ ਜ਼ਰੂਰੀ ਗੱਲ ਹੈ ਵੀ ਅਸੀਂ ਆਲੇ ਦੁਆਲੇ ਦੀ ਭਟਕਣਾ ਤੋਂ ਮੁਕਤ ਹੋਈਏ। ਕਦੇ ਤੁਸੀਂ ਗੌਰ ਕਰਨਾ, ਮਨੁੱਖ ਸਾਰੀ ਉਮਰ ਆਸੇ ਪਾਸਿਓਂ ਸੁੱਖ ਦੀ ਤਲਾਸ਼ ਦੇ ਵਿੱਚ ਭਟਕਦਾ ਤੇ ਯਤਨ ਕਰਦਾ ਹੈ। ਜਿੰਨੇ ਜਿੰਨਾ ਵੱਧ ਭਟਕਣਾ ਦੇ ਵਿੱਚ ਪੈ ਕੇ ਆਲੇ ਦੁਆਲੇ ਦਾ ਸਫ਼ਰ ਕੀਤਾ, ਕਦੇ ਉਹਦੇ ਜੀਵਨ ਵਿੱਚ ਝਾਤ ਮਾਰ ਕੇ ਉਹਨੂੰ ਪੁੱਛੋ, ਤੂੰ ਖੁਸ਼ ਹੈ, ਹੁਣ ਤੇਰੀ ਤਸੱਲੀ ਹੈ? ਉਹ ਕਹਿੰਦਾ ਪੁੱਛੋ ਕੁਝ ਨਾ, ਬੜਾ ਦੁਖੀ ਹਾਂ, ਬਹੁਤ ਪਰੇਸ਼ਾਨ ਆ, ਮੈਨੂੰ ਆਹ ਦੁੱਖ ਹੈ, ਮੈਨੂੰ ਆਹ ਦੁੱਖ ਹੈ, ਮੈਨੂੰ ਆਹ ਦੁੱਖ ਹੈ। ਇਹਦਾ ਮਤਲਬ ਹੈ ਵੀ ਉਹਦੀ ਭਟਕਣਾ ਚੋਂ ਵੀ ਨਿਕਲਿਆ ਕੱਖ ਨਹੀਂ, ਜਿਹੜਾ ਰਹਿੰਦਾ ਖੁੰਦਾ ਸੁੱਖ ਸੀ ਉਹਦੇ ਕੋਲ, ਉਹਨੇ ਉਹਨੂੰ ਵੀ ਬਰਬਾਦ ਕਰ ਲਿਆ। ਇੱਕ ਬਚਨ ਹੋਰ ਆਪ ਜੀ ਦੇ ਨਾਲ ਸਾਂਝਾ ਕਰਾਂ। ਗੁਰਬਾਣੀ ਨੇ ਇੱਕ ਹੋਰ ਜੁਗਤ ਸਾਡੇ ਨਾਲ ਸਾਂਝੀ ਕੀਤੀ ਏ ਜ਼ਿੰਦਗੀ ਜਿਉਣ ਦੀ, ਕਿਉਂਕਿ ਅਸੀਂ ਚੌਵੀ ਘੰਟੇ ਗਿਣਦੇ ਹਾਂ ਦੁੱਖ ਨੂੰ, ਆਹ ਦੁੱਖ ਹੈ, ਆਹ ਦੁੱਖ ਹੈ, ਆਹ ਦੁੱਖ ਹੈ। ਅਸੀਂ ਕਿੰਨੀਆਂ ਚੀਜ਼ਾਂ ਦੀ ਗਿਣਤੀ ਕਰਦੇ ਹਾਂ ਘਾਟਿਆਂ ਦੀ, ਜੋ ਸਾਡੇ ਕੋਲ ਨਹੀਂ ਅਸੀਂ ਉਹਨਾਂ ਨੂੰ ਗਿਣਦੇ, ਆਹ ਵੀ ਨਹੀਂ ਹੈ, ਆਹ ਵੀ ਨਹੀਂ ਹੈ, ਆਹ ਵੀ ਨਹੀਂ ਹੈ। ਹੁਣ ਸਾਡੀ ਸੁਰਤ ਕਿੰਨਾਂ ਗੱਲਾਂ 'ਚ ਲੱਗੀ ਏ? ਦੁੱਖਾਂ ਦੀ ਗਿਣਤੀ ਕਰਨ ਵਿੱਚ। ਸੁਰਤ ਕਿੱਥੇ ਅਟਕੀ ਹੋਈ ਏ? ਜਿਹੜੇ ਘਾਟੇ ਨੇ, ਜੋ ਹੈ ਨਹੀਂ, ਉਹਨਾਂ ਦੀ ਗਿਣਤੀ ਕਰਨ ਵਿੱਚ। ਹੁਣ ਮਹਾਰਾਜ ਕਹਿੰਦੇ ਨੇ ਗਿਣਤੀ ਉਲਟੀ ਕਰਨੀ ਸ਼ੁਰੂ ਕਰ ਦੇ, ਜਿਹੜੇ ਸੁੱਖ ਨੇ ਨਾ ਤੇਰੇ ਕੋਲ ਉਹਨਾਂ ਦੀ ਗਿਣਤੀ ਸ਼ੁਰੂ ਕਰ, ਜੋ ਤੇਰੇ ਕੋਲ ਹੈ ਹੁਣ ਉਹਦੀ ਗਿਣਤੀ ਸ਼ੁਰੂ ਕਰ। ਇਹਨੂੰ ਗੁਰਬਾਣੀ ਨੇ ਆਖਿਆ ਸ਼ੁਕਰ ਵਿੱਚ ਜੀਣਾ। ਤੂੰ ਗਿਣਤੀ ਪੁੱਠੀ ਕਰਦਾ, ਤੂੰ ਦੁੱਖ ਗਿਣਦਾ, ਤੂੰ ਘਾਟੇ ਗਿਣਦਾ, ਇਸ ਕਰਕੇ ਦੁਖੀ ਰਹਿੰਦਾ। ਤੂੰ ਸੁੱਖ ਗਿਣਨੇ ਸ਼ੁਰੂ ਕਰ ਤੇ ਜੋ ਵਾਹਿਗੁਰੂ ਨੇ ਤੈਨੂੰ ਦਾਤਾਂ ਦਿੱਤੀਆਂ ਨੇ ਉਹਨਾਂ ਦੀ ਗਿਣਤੀ ਕਰਕੇ ਉਹਦੇ ਸ਼ੁਕਰ ਵਿੱਚ ਜੀਣਾ ਸ਼ੁਰੂ ਕਰ। ਤੇਰੇ ਮਨ, ਤੇਰੇ ਹਿਰਦੇ ਦੀ ਅਵਸਥਾ ਬਿਲਕੁਲ ਸਹਿਜ ਤੇ ਟਿਕਾਅ ਵਾਲੀ ਆ ਜਾਏਗੀ, ਕਿਉਂਕਿ ਜਿਹੜੀ ਚੀਜ਼ ਨਾਲ ਤੂੰ ਸਾਂਝ ਬਣਾ ਰਿਹਾ ਉਹੋ ਜਿਹਾ ਹੀ ਤੇਰਾ ਮਨ ਬਣਦਾ ਜਾ ਰਿਹਾ। ਜੇਹੀ ਸੁਰਤ ਤੇ ਹੈ ਰਾਹ ਜਾਏ, ਗੁਰੂ ਕਹਿੰਦੇ ਜੇਹੀ ਸੁਰਤ ਤੇ ਹੈ ਰਾਹ ਜਾਏ। ਜਿਹੋ ਜਿਹੀ ਬੰਦੇ ਦੀ ਸੁਰਤ ਹੁੰਦੀ, ਜਿੱਥੇ ਅਟਕੀ ਹੁੰਦੀ ਹੈ ਬੰਦਾ ਉਸੇ ਢੰਗ ਦੇ ਨਾਲ ਹੀ ਉਹਦੇ ਮਨ ਦਾ ਪ੍ਰਭਾਵ, ਉਹਦੇ ਮਨ ਦੀ ਅਵਸਥਾ ਬਣ ਜਾਂਦੀ ਹੈ।
ਮੈਨੂੰ ਯਾਦ ਹੈ, ਮੇਰੇ ਇੱਕ ਮਿੱਤਰ ਡਾਕਟਰ ਨੇ, ਅਸੀਂ ਉਹਦੇ ਕੋਲ ਬੈਠੇ ਸਾਂ ਤਾਂ ਉਹ ਦੋ ਤਿੰਨ ਮਰੀਜ਼ਾਂ ਨੂੰ ਇੱਕ ਹੀ ਨਿੱਕੀ ਜਿਹੀ ਡੱਬੀ ਚੋਂ ਉਹਨੇ ਇੱਕ ਦੋ ਗੋਲੀਆਂ ਜਿਹੜੀਆਂ ਸਨ ਉਹੀ ਦੇ ਕੇ ਤੋਰਿਆ। ਤੇ ਅਸੀਂ ਸਹਿਜ ਸੁਭਾਅ ਹੀ ਪੁੱਛ ਲਿਆ, ਅਸੀਂ ਕਿਹਾ ਵੀ ਭਾਈ ਸਾਹਿਬ, ਇਹ ਇਸ ਇਸ ਗੋਲੀ 'ਚ ਐਡਾ ਕੀ ਹੈ? ਇੱਕ ਬੰਦਾ ਆਇਆ ਮੈਨੂੰ ਐਵੇਂ ਹੁੰਦਾ, ਦੂਜਾ ਆਇਆ ਮੈਨੂੰ ਐਵੇਂ, ਹੁਣ ਇੱਕੋ ਹੀ ਗੋਲੀ ਤੁਸਾਂ ਦੇ ਕੇ ਸਾਰ ਦਿੱਤਾ। ਉਹ ਮੁਸਕਰਾ ਪਏ, ਕਹਿਣ ਲੱਗੇ ਬੰਦੇ ਬਿਮਾਰ ਹੀ ਨਹੀਂ, ਇਹ ਬਿਮਾਰ ਨਹੀਂ ਨੇ। ਅਸੀਂ ਕਿਹਾ ਜੇ ਬਿਮਾਰ ਨਹੀਂ ਤੇ ਤੁਸੀਂ ਉਹਨਾਂ ਨੂੰ ਦੱਸਣਾ ਸੀ ਨਾ ਵੀ ਅਸੀਂ ਬਿਮਾਰ ਨਹੀਂ, ਤੇ ਇਹ ਦਵਾਈ ਤੁਸੀਂ ਇੱਕੋ ਹੀ ਗੋਲੀ ਕਿਉਂ ਦੇ ਦਿੱਤੀ ਹੈ? ਕਹਿਣ ਲੱਗਾ ਇਹਦਾ ਸਾਈਡ ਇਫੈਕਟ ਕੋਈ ਨਹੀਂ, ਇਹ ਨੁਕਸਾਨ ਨਹੀਂ ਕਰਦੀ। ਉਹ ਬੰਦੇ ਬਿਮਾਰ ਨਹੀਂ। ਹੁਣ ਉਹ ਮੇਰੇ ਕੋਲ ਆਏ ਨੇ, ਦੋ ਵਜ੍ਹਾ ਨੇ ਇਹ ਦਵਾਈ ਦੇਣ ਦੀਆਂ। ਪਹਿਲੀ ਵਜ੍ਹਾ ਇਹ ਹੈ ਵੀ ਅਗਰ ਮੈਂ ਦਵਾਈ ਨਹੀਂ ਦਿਆਂਗਾ ਤਾਂ ਉਹ ਸਮਝਣਗੇ ਕੋਈ ਡਾਕਟਰ ਹੈ, ਇਹਨੂੰ ਤਾਂ ਪਤਾ ਹੀ ਕੱਖ ਨਹੀਂ, ਅਸੀਂ ਬਿਮਾਰ ਆਏ ਮੰਨਦਾ ਨਹੀਂ। ਬਿਮਾਰ ਦੀ ਗੱਲ ਨੂੰ ਸੁਣਨਾ ਡਾਕਟਰ ਦਾ ਫਰਜ਼ ਬਣਦਾ, ਇਸ ਕਰਕੇ ਉਹਨੇ ਆਪਣੇ ਆਪ ਨੂੰ ਬਿਮਾਰ ਮੰਨ ਲਿਆ ਹੋਇਆ, ਇਸ ਕਰਕੇ ਮੇਰਾ ਫਰਜ਼ ਬਣਦਾ ਵੀ ਮੈਂ ਉਹਨੂੰ ਨਕਾਰਾਂ ਨਾ, ਸਗੋਂ ਉਹਨੂੰ ਅਸੈਪਟ ਕਰਾਂ ਵੀ ਉਹਨੇ ਆਪਣੇ ਆਪ ਨੂੰ ਬਿਮਾਰ ਮੰਨ ਲਿਆ ਤੇ ਉਹ ਮੇਰੇ ਕੋਲ ਭਰੋਸਾ ਕਰਕੇ ਆਇਆ ਵੀ ਇਹ ਡਾਕਟਰ ਮੇਰਾ ਇਲਾਜ ਕਰੇਗਾ। ਹੁਣ ਮੇਰਾ ਫਰਜ਼ ਬਣਦਾ ਮੈਂ ਉਹਨੂੰ ਹੈਂਡਲ ਕਿਵੇਂ ਕਰਨਾ। ਦੂਜੀ ਗੱਲ ਕਹਿਣ ਲੱਗਿਆ ਵੀ ਬਿਮਾਰੀ ਉਹਨੂੰ ਕੋਈ ਨਹੀਂ। ਕਈ ਵਾਰ ਬੰਦਾ ਮਾਨਸਿਕ ਤੌਰ ਦੇ ਉੱਤੇ ਆਪਣੇ ਆਪ ਨੂੰ ਬਿਮਾਰ ਮੰਨ ਕੇ ਜਦੋਂ ਬਹਿ ਜਾਂਦਾ ਹੈ ਤੇ ਉਹਨੂੰ ਆਪਣੇ ਸਰੀਰ ਦੀਆਂ ਨਿੱਕੀਆਂ ਨਿੱਕੀਆਂ ਵਾਧੇ ਘਾਟੇ ਵੀ ਉਹਨੂੰ ਕਮਜ਼ੋਰੀਆਂ ਲੱਗਦੇ ਨੇ, ਬਿਮਾਰੀ ਮਹਿਸੂਸ ਹੁੰਦੀ ਹੈ। ਇਹ ਦਵਾਈ ਦੇਣ ਦੇ ਨਾਲ ਨਾਲ ਉਹਨੂੰ ਮਾਨਸਿਕ ਤੌਰ ਤੇ ਇੱਕ ਠੁੰਮਣਾ ਆਸਰਾ ਮਿਲ ਜਾਣਾ ਵੀ ਮੈਨੂੰ ਦਵਾਈ ਦੇ ਦਿੱਤੀ, ਹੁਣ ਮੈਂ ਠੀਕ ਹੋ ਜਾਣਾ। ਇੰਨੇ ਦੇ ਵਿੱਚ ਉਹ ਜਿਹੜੀ ਮਾਨਸਿਕ ਉਹਦੀ ਕਮਜ਼ੋਰੀ ਉਹਨੂੰ ਤਸੱਲੀ 'ਚ ਬਦਲ ਜਾਣੀ ਹੈ, ਉਹਨੂੰ ਮਾਨਸਿਕ ਤੌਰ ਤੇ ਤਸੱਲੀ ਆ ਜਾਣੀ ਹੈ। ਗੱਲ ਕੇਵਲ ਇੰਨੀ ਹੈ, ਮੇਰਾ ਗਿਆ ਕੁਝ ਨਹੀਂ, ਉਸ ਆਦਮੀ ਨੂੰ ਮਾਨਸਿਕ ਤੌਰ ਤੇ ਸਹਾਰਾ ਮਿਲ ਗਿਆ ਵੀ ਮੈਂ ਹੁਣ ਠੀਕ ਹੋ ਜਾਣਾ, ਇੱਕ ਭਰੋਸਾ ਬੱਝ ਗਿਆ, ਇੱਕ ਵਿਸ਼ਵਾਸ ਉਹਦੇ ਅੰਦਰ ਬੱਝ ਗਿਆ, ਬਸ ਗੱਲ ਇੰਨੀ ਹੈ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਇਸ ਤਰ੍ਹਾਂ ਬੰਦਾ ਕਿਉਂ ਮਹਿਸੂਸ ਕਰਦਾ ਹੈ? ਕਹਿਣ ਲੱਗੇ ਜਿਸ ਵੇਲੇ ਇਹ ਕਦੇ ਵੀ ਬੰਦੇ ਦੇ ਮਨ ਅੰਦਰ ਖਿਆਲ ਆ ਸਕਦਾ ਵੀ ਮੇਰੇ ਕੋਲ ਮੈਂ ਤਾਂ ਬੜਾ ਰੋਗੀ ਹਾਂ, ਮੈਂ ਤਾਂ ਬੜਾ ਬਿਮਾਰ ਹਾਂ, ਮੈਂ ਤਾਂ ਐਵੇਂ ਹੁੰਦਾ, ਮੈਂ ਤਾਂ ਐਵੇਂ ਹੁੰਦਾ। ਉਹ ਵਾਧੇ ਘਾਟਿਆਂ ਨੂੰ ਬੰਦਾ ਆਪਣੀ ਬਿਮਾਰੀ ਜਦੋਂ ਮੰਨ ਲੈਂਦਾ ਹੈ ਮਾਨਸਿਕ ਤੌਰ ਦੇ ਉੱਤੇ, ਤਾਂ ਉਹਨੂੰ ਆਪਣਾ ਸਰੀਰ ਬਿਮਾਰ ਹੀ ਨਜ਼ਰ ਆਉਣ ਲੱਗ ਪੈਂਦਾ, ਬਿਮਾਰ ਹੀ ਮਹਿਸੂਸ ਕਰਨ ਲੱਗ ਪੈਂਦਾ। ਕਹਿੰਦਾ ਹੁੰਦੀ ਮਨ ਦੀ ਅਵਸਥਾ ਹੈ, ਪਰ ਬੰਦਾ ਮੰਨਦਾ ਹੈ ਵੀ ਮੇਰਾ ਸਰੀਰ ਬਿਮਾਰ ਹੈ। ਮੈਂ ਇਸ ਗੱਲ ਤੋਂ ਇਹ ਨਤੀਜਾ ਕੱਢਦਾ ਸਾਂ ਵੀ ਬੰਦਾ ਬਹੁਤੀ ਵਾਰ ਜਦੋਂ ਆਪਣੇ ਮਨ ਦੇ ਅੰਦਰ ਇਹ ਖਿਆਲ ਰੱਖਦਾ ਵੀ ਮੈਂ ਦੁਖੀ ਹਾਂ, ਤਾਂ ਉਹ ਸੁਭਾਵਕ ਹੀ ਆਪਣੇ ਆਪ ਨੂੰ ਦੁਖੀ ਮਹਿਸੂਸ ਕਰਦਾ। ਮੇਰੇ ਕੋਲ ਕੁਝ ਨਹੀਂ ਤਾਂ ਉਹ ਸੁਭਾਵਕ ਹੀ ਆਪਣੇ ਆਪ ਨੂੰ ਕੰਗਾਲ ਮਹਿਸੂਸ ਕਰਦਾ, ਹਾਲਾਂਕਿ ਉਹਦੇ ਕੋਲ ਹੁੰਦਾ ਬਹੁਤ ਕੁਝ ਹੈ ਵਾਹਿਗੁਰੂ ਅਕਾਲ ਪੁਰਖ ਦਾ ਦਿੱਤਾ ਹੋਇਆ। ਇਹਦਾ ਭਾਵ ਹੈ ਜਿਸ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਹੇ ਮਨੁੱਖ, ਮਾਨਸਿਕ ਤੌਰ ਤੇ ਚੜ੍ਹਦੀ ਕਲਾ ਵਿੱਚ ਰਹਿਣ ਵਾਸਤੇ ਹਮੇਸ਼ਾ ਜੋ ਅਕਾਲ ਪੁਰਖ ਨੇ ਦਿੱਤਾ ਉਹਦੇ ਸ਼ੁਕਰ ਵਿੱਚ ਜੀਣਾ ਤੇਰਾ ਫਰਜ਼ ਬਣਦਾ ਹੈ। ਸਿਦਕ ਸਬੂਰੀ ਸਾਦਕਾਂ, ਸਬਰ ਤੋਸਾ ਮਲਾਇਕਾਂ, ਦੀਦਾਰ ਪੂਰੇ ਪਾਇਸਾ ਥਾਉ ਨਾਹੀ ਖਾਇਕਾਂ।
ਇਸ ਕਰਕੇ ਜੋ ਹਜ਼ੂਰ ਨੇ ਆਪਣੀ ਮੁਬਾਰਕ ਬਾਣੀ ਦੇ ਅੰਦਰ ਸਾਡੇ ਲਈ ਇਹ ਜੀਵਨ ਜਿਊਣ ਦਾ ਢੰਗ ਤੇ ਜਾਚ ਜੁਗਤ ਸਾਡੇ ਸਾਹਮਣੇ ਰੱਖੀ ਏ, ਆਓ ਇਸ ਨੂੰ ਸਾਰੇ ਰਲ ਮਿਲ ਕੇ ਆਪਾਂ ਗੁਰੂ ਕੀ ਪਾਵਨ ਬਾਣੀ ਪੜ੍ਹ ਕੇ, ਬਾਣੀ ਨੂੰ ਵਿਚਾਰ ਕੇ, ਸਤਿਗੁਰੂ ਦੀ ਬਾਣੀ ਕੋਲੋਂ ਇਹ ਚੱਜ ਆਚਾਰ ਜੀਵਨ ਦਾ ਸਿੱਖਣ ਦਾ ਯਤਨ ਕਰੀਏ ਔਰ ਆਪਣੇ ਮਹਾਨ ਇਤਿਹਾਸ ਦੇ ਨਾਲ ਜੁੜਨ ਦਾ ਜ਼ਰੂਰ ਕੋਈ ਨਾ ਕੋਈ ਸਬੱਬ ਤੇ ਯਤਨ ਕਰਦੇ ਰਿਹਾ ਕਰੀਏ, ਤਾਂ ਕਿ ਬਾਣੀ ਦੇ ਇਸ ਮਹਾਨ ਖਜ਼ਾਨੇ ਕੋਲੋਂ ਅਸੀਂ ਕੋਈ ਨਾ ਕੋਈ ਇਲਾਹੀ ਦਾਤ ਜਿਹੜੀ ਹੈ ਜੀਵਨ ਜਿਉਣ ਦੀ ਪ੍ਰਾਪਤ ਕਰ ਸਕੀਏ ਔਰ ਸੇਧ ਲੈ ਸਕੀਏ ਆਪਣੇ ਪੁਰਾਣੇ ਬਜ਼ੁਰਗਾਂ ਦੇ ਜੀਵਨ ਇਤਿਹਾਸ ਤੋਂ ਕਿ ਅਸੀਂ ਆਪਣੇ ਅੱਜ ਦੇ ਔਰ ਆਉਣ ਵਾਲੇ ਸਮੇਂ ਨੂੰ ਕਿਵੇਂ ਸਵਾਰਨਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨ। ਸਰਬੱਤ ਸੰਗਤਾਂ ਦਾ ਬਹੁਤ ਧੰਨਵਾਦ ਹੈ। ਬੇਨਤੀ ਕਰਾਂਗਾ ਸਤਿਕਾਰਯੋਗ ਭਾਈ ਸਰਬਜੀਤ ਸਿੰਘ ਜੀ ਧੁੰਦਾ ਆਪ ਜੀ ਦੇ ਨਾਲ ਗੁਰੂ ਕੀ ਪਾਵਨ ਬਾਣੀ ਦੀ ਵਿਚਾਰ ਸਾਂਝੀ ਕਰਨਗੇ। ਇਕਾਗਰਤਾ ਸਹਿਤ ਸ਼ਰਵਣ ਕਰੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।